ਲਓ ਜੀ, ਅੱਜ ਆਪਾਂ ਕੀ ਕਰ ਰਹੇ? ਫੂਸਾ ਪਾ ਰਹੇ ਆਂਗੇ।
ਫੂਸਾ।
ਫੂਸਾ ਟਰਾਲੀ ਭਰ ਕੇ ਲਿਆਂਦੀ ਆ ਵੱਡੀ ਪੰਦਰਾਂ ਫੁੱਟੀ।
ਹਾਦਸਾ ਹੋ ਗਿਆ ਸੀ ਉਹਦੇ ਤਾਂ।
ਆਪਾਂ ਬਾਹਰ ਵੀ ਦੇ ਉਧਰ।
ਆਹ ਹਾਦਸਾ ਹੋ ਗਿਆ ਸੀ ਬਾਈ ਦੇ ਉੱਤੇ ਡਿੱਗ ਗਿਆ ਸੀ ਫੂਸਾ, ਮਸਾਂ ਕੱਢਿਆ ਥੱਲੋਂ, ਥੱਲੇ ਦਬ ਗਿਆ ਸੀਗਾ।
ਚੱਲ ਜਾਈਂ ਬਣਾ
ਉਹ ਦੇਖੋ, ਉਹ ਉੱਥੇ ਤੱਕ ਜਾ ਰਿਹਾ।
ਆਇਆ ਜਾਂਦੀ ਬਾਤ ਕਰ।
ਉਹਦਾ ਦਰਸ਼ਨ ਹੈ, ਬਲੌਗ ਬਣਾਊ ਉਹਨਾਂ ਤੂੰ ਬਣਾ ਦੇ।
ਬਲੌਗ ਬਣਾਵਾ। ਆਹ ਦੇਖੋ ਜੀ, ਪੋਲਟਰੀ ਫਾਰਮ ਦੇ ਕਿੰਗ ਗੁਰਪ੍ਰੀਤ ਸਿੰਘ ਸਰਵਾ ਕਰਨ ਆਏ ਨੇ।
ਸਰਫਾ ਕਰਨਾ ਹੈ ਇਹ।
ਵੀ ਮੁੰਡਿਆਂ ਨੇ ਕੰਮ ਠੀਕ ਕੀਤਾ।
ਜਾਲੀਆਂ ਦੁਨੀਆ ਜੀ ਓਕੇ ਰਿਪੋਰਟ ਲਾ।
ਹਾਂ ਜੀ, ਵਾਲੇ ਨੂੰ ਨੇ ਚਿੱਬ ਕੱਢੇ ਪਏ ਨੇ ਆਪਣੇ ਕਲਰ ਕਰਕੇ।
ਅਰੇ ਚਾਰ ਦੀ ਲੱਗੇ ਤੇ ਮੁੜਾ ਦਾ।
ਆਹ ਦੱਸ ਦਿਆ ਜੀ ਨੇ।
ਦੇਖੋ ਜੀ, ਓਕੇ ਆ।
ਇੱਕ ਖਾਨਾ ਤਾਂ ਜੀ ਉਹਨੂੰ ਇੱਧਰੋਂ ਰਾਹ ਕਰ ਲਓ।
ਬਣਾਈਏ ਖਾਣਾ।
ਇਹ ਤਾਂ ਖਾਨੇ ਦੋ ਬਣਾਉਣੇ ਪੈਣਗੇ, ਉਧਰੋਂ ਇੱਕ ਖਾਨਾ ਉਰਾਂ ਕਰਨਾ ਪਊਗਾ।
ਦੱਸੋ ਜੀ।
ਉਹ ਛੋਟਾ ਜਿਹਾ ਕਰਦਾ ਹੈਗਾ।
ਨਾ ਆਹ ਇਹ ਕੀ ਕਰ ਦੂਗਾ ਖਾਨਾ।
ਠੀਕ।
ਆ ਉਰੇ ਤੱਕ ਹੀ, ਉਰੇ ਤੱਕ ਠੀਕ ਹੈ।
ਕਿਉਂਕਿ ਆਇਆਗਾ ਜਦੋਂ ਛੋਟੇ ਬੱਚੇ ਨੂੰ ਬੈਠ ਜਾਂਦੀ ਹੈਗੀ, ਫਿਰ ਉਧਰ ਦਾ ਇੱਕ ਲੱਖ ਠੰਡੀ ਹਵਾ ਆਊਗੀ, ਲਾ ਮੰਨ ਲਾ ਤੂੰ।
ਨਾ ਪ੍ਰੇਰਣਾ ਕਰਦੀ ਆ ਐ।
ਨਾ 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 ਨਾ, ਫਿਰ ਵੀ ਜੇ ਮੈਂ ਇੱਧਰ ਵੀ ਆ ਗਿਆ, ਉਹ ਵੀ ਹਟਾ ਹਟਵਾਊਗਾ।
ਕਿੱਥੇ ਗਈ?
ਇੱਥੇ ਕਰਦੇ ਆ ਇੱਥੇ।
ਉਰੋਂ ਲੈ ਕੇ ਕਿੱਥੇ ਤੱਕ?
ਹਾਂ, ਉਰੋਂ ਲੈ ਕੇ ਚਾਰ ਖਾਨੇ ਲਾ ਦੋ, ਇੱਕ ਦੋ ਤਿੰਨ ਚਾਰ।
ਇੱਕ, ਦੋ,
ਆਹ ਤਾਂ ਦਿਸ਼ਾ ਰਹਿੰਦੇ ਫਿਰ।
ਇਹਦਾ ਵਿਚਾਰਿਆਂ ਦੇ ਕੋਈ ਦਿੱਕਤ ਨਹੀਂ, ਇਹਦਾ ਕੋਈ ਪਰੇਸ਼ਾਨੀ ਨਹੀਂ।
ਦੇਖਾਂ ਕਿੰਨਾ ਬਹੁਤਾ ਹੈ ਘਾਟਾ।
ਚਾਰ, ਉੱਥੇ ਤੱਕ ਹੋਊਗਾ, ਉੱਥੇ ਤੱਕ ਕਰਨੇ ਆ ਫਿਰ।
ਇਹਨਾਂ ਹਾਂ, ਚਾਰ ਖਾਨੇ ਤਿਆਰ ਕਰਨੇ ਆਪਾਂ।
ਤੇ
ਚਾਰ ਖਾਨੇ ਤਿਆਰ ਕਰਕੇ ਹੋਰ ਆਪਾਂ ਫੇਰ ਕਰਾਂਗੇ ਜੀ, ਬਰੂੜੇ ਨੂੰ ਫੇਰ ਬਣਾਉਂਦੇ ਆ ਅਖਬਾਰ ਖਬੂਰ ਸਾਰੇ ਰੈੱਡ ਚ।
ਆਪਾਂ ਇਹ ਆਪਾਂ ਇੱਥੋਂ ਵੱਡੀਆਂ ਕਰਦੇ ਆ।
ਇਹਦਾ ਕੀ ਵੱਡੀਆਂ ਕਰਨ ਦੀ ਲੋੜ ਆ?
ਤੇ ਆਹ ਖਾਲੀ ਚ ਪਾਣੀ ਡਿੱਗਿਆ
ਟੋਟੇ ਜਿਹੜੇ ਚੜ ਜਾਣੇ ਮੂਹਰੇ, ਟੋਟੇ ਚੜ ਜਾਣੇ।
ਹੈ। ਹਾਂ, ਖਾਲੀ ਚ ਪਾਣੀ ਡਿੱਗਿਆ।
ਹਾਂ, ਉਹ ਦੂਜੀ ਰਬੜ ਤੇ ਵੱਢ ਕੇ ਚੜਨੀ।
ਉਹਦੇ ਦਾ ਪੱਲੀ ਲਾ ਦਾਂਗੇ ਯਾਰ ਬਸ ਅਸੀਂ।
ਹਾਂ,
ਬਾਹਰ ਇੱਧਰ ਉਹ ਕਰ ਲਾਂਗੇ, ਇੱਧਰ ਲੋੜ ਹੀ ਨਹੀਂ ਤੂੰ ਕਹਿੰਦਾ।
ਕਿੱਧਰ ਪੱਲੀ ਲਾਉਣੀ ਹੈਗੀ ਹੁਣ?
ਇੱਧਰ ਤੇ ਲਾਉਣ ਦੀ ਲੋੜ ਨਹੀਂ।
ਲੋੜ ਨਹੀਂ। ਉਹ ਕਹਿੰਦਾ ਲਾਇਓ।
ਹੁਣ
ਉਹ ਕਹਿੰਦਾ ਤੈਨੂੰ ਕਹਿੰਦਾ ਇੱਧਰ ਪੱਲੀ ਲਾ ਲਓ, ਫਿਰ ਉਹਨੇ ਉੱਧਰ ਨਹੀਂ ਕਿਹਾ ਪੈਨਲ।
ਕਿਹੜਾ ਕਹਿੰਦੀ ਆ? ਨਾ ਨਾ, ਇੱਧਰ ਤਾਂ ਸਿਆਲ ਚ ਲੱਗਦੀ ਯਾਰ ਬੱਲੀ, ਉਹ ਤਾਂ ਹੀ ਮਰੀ ਜਾਂਦਾ। ਉਧਰ ਲੱਗੂਗੀ ਹਵਾ ਤਾਂ ਉਧਰੋਂ ਆਊਗੀ ਹੁਣ।
ਦੇਖੋ ਜੀ, ਫਾਰਮ ਦੀ ਚੈੱਕ ਕਰੋ ਵੀ ਓਕੇ ਰਿਪੋਰਟ ਆਇਆ। ਕੱਲ੍ਹ ਬਸ ਇੱਧਰ ਕਰਦਾ ਆ, ਫੂਸਾ ਇੱਧਰ ਖੜਿਆ ਦਾਂਗੇ ਤਿੰਨ ਚਾਰ ਤਿੰਨ ਖਾਨੇ ਚੋਰ। ਲੋ ਜੀ, ਆਪਾਂ ਕਿਹੜਾ ਫੂਸਾ ਖੜਿਆ ਤਾ ਸੀ ਇੰਨੇ ਥਾਂ 'ਚ, ਬਾਕੀ ਦੇਖਦੇ ਆਂਗੇ ਹੋਰ ਥਾਂ ਕਵਰ ਕਰਨਾ ਜਾਂ ਬਹੁਤ ਹੈ ਨਾ। ਇੱਕ ਆਪਾਂ ਹੁਣ ਮਗਰਲੇ ਪੈੜਾਂ ਵਾਸਤੇ ਮੋਟਰ ਜਿਹੜੀ ਪਾਉਣੀ ਹੈ ਖੇਲ 'ਚ, ਉਹਦੇ ਵਾਸਤੇ ਪਾਈਪ ਦੱਬਣ ਵਾਸਤੇ ਨਾਲੀ ਪੱਟ ਰਹੇ ਮੁੰਡੇ।
ਆਹ ਦੇਖੋ, ਇੱਧਰ ਨਾਲ ਨਾਲ ਪੈਪ ਪੈ ਜੂ ਇੱਥੋਂ ਆ ਗੇਟ ਵਾਲ ਤੋਂ। ਮੈਨੂੰ ਲੱਗਦਾ ਮੇਰਾ ਥੋੜਾ ਥੋੜਾ ਦਿਲ ਘਬਰਾ ਰਿਹਾ ਹੈਗਾ। ਹੈ ਬਈ?
ਈਸੀ ਫਾਰਮ।
ਦਿਲ ਘਬਰਾ ਰਿਹਾ ਤੇਰਾ ਵੀ ਚੂਚਾ ਆਊਗਾ?
ਮਾਲ ਪਤਾ ਨਹੀਂ ਹੈਗਾ।
ਮੈਂ ਕਹਿੰਦਾ ਥੋੜਾ ਥੋੜਾ ਦਿਲ ਘਬਰਾਉਂਦਾ ਗਾ ਚੂਚਾ ਉਹ ਉਹ ਬਈ ਕਹਿੰਦਾ ਸਾਡੀ ਉਹ ਇੱਧਰ ਜਾਮਣਾ ਤੋੜ ਰਹੇ ਨੇ। ਦੇਖੋ, ਉਹ ਮੁੰਡਾ ਈਸੀ ਫਾਰਮ ਦੀਆਂ ਵੀਡੀਓ ਪਾਉਂਦਾ ਹੁੰਦਾ। ਇਧਰ ਆਪਣੀ ਸਬਜ਼ੀ ਹੈਗੀ ਮੁੰਡੇ, ਦੇਖੋ ਬਹੁਤ ਕਾਮਯਾਬ ਕਿਸਾਨ ਹੈਗੇ, ਸਬਜ਼ੀ ਸੁਬਜ਼ੀ ਇਹ ਚੱਬ ਕੱਢਦੇ ਨੇ। ਦੇਖੀ ਭਾਈ, ਪੱਲੀ ਨਾ ਵੜਦੀ ਕਿਤੇ। ਲਓ ਜੀ, ਭੂਸਾ ਸਾਰੇ ਫਾਰਮ ਚ ਪਾਈ ਜਾਂਦੇ ਆ। ਆਹ ਪਿਆ ਇੱਕ ਵਿਹਲਾ ਬੰਦਾ, ਬੜਾ ਵਿਹਲਾ ਹੈਗਾ ਜੀ। ਓਏ, ਕੰਮ ਕਰ ਲੈ ਬਈ। ਲੋ ਵੀ ਮਿੱਤਰੋ, ਸਾਰੇ ਚ ਪਾਤਾ ਫੂਸਾ ਆਪਾਂ। ਗੱਡੀ ਤੇ ਗੇੜਾ ਦੇਣ ਆਏ ਆਪਾਂ ਤਾਂ ਫਿਰ ਉਹ ਪੈ ਜਾਂਦਾ, ਦੂਰ ਪੈਂਦਾ ਗਾ। ਦੇਖੋ ਵੀ ਆਹ ਦੇਖ ਕੇ ਖੜਿਆ ਦਾਂਗੇ ਦੁਆ ਚੋਂ। ਤਿਆਰੀ ਚੱਲ ਰਹੀ ਆ ਫੁੱਲ, ਅਸ ਹਫਤੇ ਵਿੱਚ ਬੱਚਾ ਪਾ ਦੇਣਾ ਆਪਾਂ। ਵੱਧ ਲਿਆਏ ਤੀ ਆਪਾਂ ਫੂਸਾ, ਅੱਧੀ ਪਿਆ ਗਾ, ਟਰਾਲੀ ਵੱਡੀ ਦੀ ਤਾਂ ਕਰਕੇ। ਆਪਣੀਆਂ ਜਾਲੀਆਂ ਵੀ ਬਣ ਗਈਆਂ ਸੀ। ਆਹ ਦੇਖੋ, ਮੁੰਡਾ ਖੜਿਆ ਰਿਹਾ ਹੈਗਾ ਫੂਸਾ। ਤਿਆਰੀ ਚੱਲ ਰਹੀ ਆ ਬਈ।
ਜ਼ਰੂਰੀ ਚੱਲ ਰਹੀ।
ਹੂੰ ਫੂਸਾ ਖੜਿਆ ਰਿਹਾ, ਥੋੜੇ ਕੁ ਦਿਨਾਂ ਚ ਬੱਚਾ ਆਉਣਾ। ਇੱਕ ਮੁੰਡਾ ਆ ਗਿਆ ਤੇ ਚੋਬਰ। ਜਾਲੀਆਂ ਆਪਣੀਆਂ ਨੇ ਤਿੰਨ ਤਿੰਨ ਉਹ ਨੇ ਉਰੇ ਵਿਚਾਲੇ ਲਾਉਣ ਤੇ ਦੋ ਸਿਰੇ ਤੇ ਲੱਗਣਗੀਆਂ। ਇੱਧਰਲੀ ਸਾਈਡ ਕੰਧ ਹੈਗੀ ਇੱਕ ਸਾਈਡ। ਸਾਰੀਆਂ ਕੋਲਿਆਂ ਕੋਲ ਢੇਰੀਆਂ ਲਾਈਆਂ ਪਈਆਂ ਨੇ ਪੱਕੀਆਂ।